ਚੈੱਕ ਕਰ ਲਓ।
ਯਾਤਰਾ, ਤੀਰਥ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਇੱਥੋਂ, ਤਾਂ ਕੀ ਕਹਿਣਾ ਚਾਹੋਗੇ, ਤੁਹਾਡੇ ਏਰੀਏ ਦੇ ਲੋਕ ਜਿਹੜੇ ਨੇ ਜਾ ਰਹੇ?
ਦੇਖੋ ਵੀਰਾ ਜੀ, ਜਿਹੜਾ ਬੜਾ ਪਵਿੱਤਰ ਦਿਹਾੜਾ ਹੈ ਔਰ ਮੈਂ ਸਮਝਦਾ ਸਾਰੇ ਇਕੱਲੇ ਪੰਜਾਬ ਵਾਸਤੇ ਨਹੀਂ, ਸਾਰੇ ਹਿੰਦੁਸਤਾਨ ਵਾਸਤੇ ਅਸੀਂ ਮਨਾ ਕੇ ਹਟੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਜਿਨ੍ਹਾਂ ਨੇ ਹੱਕ ਸੱਚ ਦੀ ਆਵਾਜ਼ ਵਾਸਤੇ, ਲੋਕ ਹਿੱਤਾਂ ਦੇ ਵਾਸਤੇ ਔਰ ਹਿਊਮਨ ਰਾਈਟਸ ਵਾਸਤੇ, ਮਨੁੱਖੀ ਅਧਿਕਾਰਾਂ ਵਾਸਤੇ ਆਪਣਾ ਜੀਵਨ ਜਿਹੜਾ ਹੈ ਉਹ ਕੁਰਬਾਨ ਕਰਤਾ। ਉਹਨਾਂ ਅੱਜ ਅਸੀਂ ਇਹ ਜਿਹੜੀ ਦਰਬਾਰ ਸਾਹਿਬ ਸਾਡੀ ਪਵਿੱਤਰ ਨਗਰੀ ਹੈ ਔਰ ਪੰਜਾਬ ਦੇ ਹੀ ਨਹੀਂ, ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਵਿੱਚ ਸਰਬ ਧਰਮ ਦੀ ਅਗਰ ਨਿਗਾਹ ਮਾਰੀ ਜਾਵੇ, ਜਿੱਥੇ ਚਾਰ ਦਰਵਾਜ਼ੇ ਨੇ, ਚੌਂ ਵਰਨੋਂ ਕਾ ਸਾਂਝਾ, ਉਹਨਾਂ ਨੇ ਸੰਦੇਸ਼ ਦਿੱਤਾ ਹੈ, ਉੱਥੇ ਹਰ ਵਿਅਕਤੀ ਸੀਸ ਨਿਵਾਉਣ ਦੇ ਨਾਲ ਆਪਣੇ ਆਪ ਨੂੰ ਧੰਨ ਭਾਗਾ ਸਮਝਦਾ ਹੈ। ਮੈਂ ਇੱਥੇ ਬਠਿੰਡੇ ਦੇ ਵਿੱਚੋਂ ਅਸੀਂ ਪਹਿਲਾਂ ਜਿੱਥੇ ਪਵਿੱਤਰ ਦਿਹਾੜੇ ਦੇ ਉੱਤੇ ਅਨੰਦਪੁਰ ਸਾਹਿਬ ਅ, ਜਿਹੜੇ ਸਾਡੇ ਯਾਤਰੀ ਹੈ ਉਹਨਾਂ ਨੂੰ ਲੈ ਕੇ ਗਏ ਹੈ ਗੁਰੂ ਸਾਹਿਬ ਦੇ ਉੱਥੇ ਅਮ, ਜਿਹੜੀ ਸ਼ਹਾਦਤ ਸੀ ਉਸ ਦੇ ਵਿੱਚ, ਔਰ ਅਨੰਦਪੁਰ ਸਾਹਿਬ ਅਕਾਲ ਤਖਤ ਦੇ ਉੱਤੇ ਉਹਨਾਂ ਦੀ ਮੱਥਾ ਜਿਹੜੇ ਸੀਸ ਨਿਵਾ ਕੇ ਆਏ ਨੇ। ਅੱਜ ਅਸੀਂ ਸ੍ਰੀ ਦਰਬਾਰ ਸਾਹਿਬ ਜਿਹੜਾ ਬੜਾ ਪਵਿੱਤਰ ਸਥਾਨ ਹੈ, ਸਾਡੀ ਇੱਥੇ ਜੋਗੀ ਨਗਰ ਦੀ ਸੰਗਤ ਜਿਹੜੀ ਸਾਰੀ ਚੱਲੀ ਹੈ, ਮੈਂ ਸਮਝਦਾ ਗੁਰੂ ਇਹਨਾਂ ਤੇ ਕਿਰਪਾ ਕਰੇ, ਇਹਨਾਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਬਖਸ਼ੇ, ਇਹ ਤਰੱਕੀਆਂ ਕਰਨ, ਸਾਡਾ ਭਾਈਚਾਰਾ ਹਮੇਸ਼ਾ ਮਜ਼ਬੂਤ ਰਵੇ ਔਰ ਪੰਜਾਬ ਹੈ ਉਹ ਤਰੱਕੀ ਦੇ ਰਸਤੇ ਤੇ ਚੱਲਦਾ ਰਵੇ। ਮੈਂ ਇਹੀ ਅਰਦਾਸ ਪ੍ਰਮਾਤਮਾ ਅੱਗੇ ਵਾਹਿਗੁਰੂ।
ਜਿਹੜੀ ਇਸੇ ਕਰਕੇ ਜਿਹੜੀ ਉੱਥੇ
ਇਹ ਯਾਤਰਾ ਚੱਲੀ ਹੈ।
ਦੋ ਦਿਨਾਂ ਦੀ ਯਾਤਰਾ ਹੈ ਜੀ?
ਦੋ ਦਿਨ ਦੀ ਰਾਤ ਰਹਿਣਗੇ। ਪ੍ਰਬੰਧ ਇਹਨਾਂ ਨੂੰ ਸਾਰਾ ਉੱਥੇ ਰਹਿਣ ਦਾ ਸਾਰਾ ਹੈਗਾ, ਬਹੁਤ ਹੀ ਵਧੀਆ ਪ੍ਰਬੰਧ ਹੋਏਗਾ। ਜਿਹੜੀਆਂ ਬੀਬੀਆਂ ਭੈਣਾਂ ਜਾ ਰਹੀਆਂ ਨੇ, ਵੀਰ ਜਾ ਰਹੇ ਨੇ, ਇਹ ਆਪਦੀ ਆਤਮਿਕ ਸ਼ਾਂਤੀ ਦੇ ਨਾਲ ਗੁਰੂ ਸਾਹਿਬ ਦੇ ਨਤਮਸਤਕ ਹੋ ਸਕਣ।
ਮੁੱਖ ਮੰਤਰੀ ਤੀਰਥ ਯਾਤਰਾ ਤੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਪੰਜਾਬ ਅ, ਮੁੱਖ ਮੰਤਰੀ ਦਾ ਧੰਨਵਾਦੀ ਹਾਂ, ਜਿਹੜਾ ਅੱਜ ਪੰਜਾਬ ਯਾਤਰਾ, ਜਿਹੜਾ ਅੰਮ੍ਰਿਤਸਰ ਨੂੰ ਯਾਤਰਾ ਨੂੰ ਸ਼ੁਰੂਆਤ ਦਿੱਤੀ, ਗੁਰੂ ਘਰ ਜਾਣ ਨੂੰ ਜਿਹਨਾਂ ਦੀ ਇੱਛਾ ਪੂਰਨ ਨਹੀਂ ਸੀ ਉਹ ਪੂਰਨ ਕੀਤੀ, ਤੇ ਇੱਥੇ ਦੇ ਬਠਿੰਡੇ ਦੇ ਐਮਐਲਏ ਸਾਹਿਬ, ਪੰਜਾਬ ਗਵਰਨਮੈਂਟ, ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਾ ਮੈਂ, ਤੇ ਆਪਣੇ ਜਿਹੜੇ ਨਗਰ ਨਿਵਾਸੀ ਨੇ ਉਹਨਾਂ ਦਾ ਵੀ ਇਹਦਾ ਨਾਲ ਸਾਰੇ ਪਾਸੋਂ ਧੰਨਵਾਦ ਕਰਦੇ ਹਾਂ ਅਸੀਂ।
ਕਿੰਨੇ ਕੁ ਜਣੇ ਜਾ ਰਹੇ ਪਰਿਵਾਰ ਦੇ ਮੈਂਬਰ ਤੁਹਾਡੇ?
ਸਾਡੇ ਪਰਿਵਾਰ ਦੇ ਦੋ ਮੈਂਬਰ ਨੇ ਅਸੀਂ।
ਕੀ ਕੀ ਕਹਿਣਾ ਚਾਹੋ?
ਹਾਂਜੀ, ਯਾਤਰਾ ਸਾਡੇ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਉਪਰਾਲਾ ਸੰਗਤ ਦੇ ਦਰਸ਼ਨ ਦਿਦਾਰੇ ਕਰਨ ਲਈ ਬੱਸਾਂ ਦਾ ਪ੍ਰਬੰਧ ਕੀਤਾ ਹੈ। ਤੇ ਪਹਿਲਾਂ ਆਪਣੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਦੇ ਤਹਿਤ ਪ੍ਰੋਗਰਾਮ ਜਿੰਨੇ ਵੀ ਲਿਖੇ ਗਏ ਸੀ ਉਹਨਾਂ ਦਾ ਸਮਾਪਤੀ ਹੋਈ ਹੈ ਇਹਦਾ। ਉਸ ਸਾਰ ਹੁਣ ਆਪਣੇ ਹਰਿਮੰਦਰ ਸਾਹਿਬ ਯਾਤਰਾ ਜਾ ਰਹੀ ਹੈ। ਇਹ ਜੇ ਯਾਤਰਾ ਜਾ ਰਹੀ ਹੈ, ਦੋ ਦਿਨ ਦਾ ਟੂਰ ਹੈ। ਉੱਥੋਂ ਦੇ ਲੋਕਲ ਗੁਰਦੁਆਰੇ, ਮੰਦਿਰ, ਜਲਿਆਂ ਵਾਲੇ ਬਾਗ, ਸਾਰਿਆਂ ਦਾ ਦਰਸ਼ਨ ਕਰਾਏ ਜਾਣਗੇ ਉੱਥੇ।
ਧਾਰਮਿਕ ਸਥਾਨਾਂ ਤੇ।
ਸੰਨ ਹੱਥਾਂ ਸਥਾਨ ਜਾਣਗੇ। ਬਾਕੀ ਬਕਾਇਦਾ ਸਾਰਿਆਂ ਦੇ I card ਬਣੇ ਹੋਏ ਹੈ, ਪਰ ਵਧੀਆ ਪ੍ਰਬੰਧ ਕੀਤਾ ਹੈ ਖਾਣੇ ਪੀਣੇ ਦਾ, ਸਰਾਂ ਦਾ, ਬਹੁਤ ਵਧੀਆ ਉਪਰਾਲਾ ਹੈ। ਧੰਨਵਾਦ ਕਰਦੇ ਹਾਂ ਅਸੀਂ ਗੁਰੂ ਸਿੰਘ ਗਿੱਲ ਸਾਹਿਬ ਐਮਐਲਏ ਸਾਹਿਬ ਦਾ।